ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸਾਰੇ ਜਪੋ। ਵਾਹਿਗੁਰੂ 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 ਜੀ ਵਾਹਿਗੁਰੂ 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 ਵਾਹਿਗੁਰੂ। ਸਾਰੇ ਜਪੋ। ਵਾਹਿਗੁਰੂ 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 ਜੀ ਵਾਹਿਗੁਰੂ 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 ਵਾਹਿਗੁਰੂ। ਸਾਰੇ ਜਪੋ। ਵਾਹਿਗੁਰੂ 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 ਜੀ।
Times Now Punjab.
ਸਤਿਗੁਰੂ ਜੀ ਨੇ ਲੀਹਾਂ ਚਲਾਈਆਂ, ਇਹ ਰਸਮਾਂ ਨਹੀਂ, ਇਹ ਸਾਡੇ ਪਵਿੱਤਰ ਸਿਧਾਂਤ ਆ ਜਿਹੜੇ ਸਿਧਾਂਤ ਸਤਿਗੁਰੂ ਜੀ ਨੇ ਆਪ ਪ੍ਰਗਟ ਕੀਤੇ। ਸੋ ਗੁਰੂ ਸਾਹਿਬ ਕਿਰਪਾ ਕਰਨ, ਕਿਉਂਕਿ ਉਸ ਵੇਲੇ ਦੇ ਲੋਕ ਗ੍ਰਹਿਸਤ ਨੂੰ ਛੱਡ ਕੇ ਦੌੜਦੇ ਸੀ, ਪਰ ਸਤਿਗੁਰੂ ਜੀ ਨੇ ਗ੍ਰਹਿਸਤ ਨੂੰ ਉੱਤਮ ਸਥਾਨ ਬਖਸ਼ਿਸ਼ ਕੀਤਾ। ਨਾਲ ਦੀ ਨਾਲ ਸਤਿਗੁਰੂ ਜੀ ਨੇ ਕਿਰਪਾ ਤੇ ਬਖਸ਼ਿਸ਼ ਕਰਕੇ ਸਾਨੂੰ ਬਾਣੀ ਬਖਸ਼ਿਸ਼ ਕੀਤੀ। ਗੁਰਬਾਣੀ ਦੇ ਨਾਲ ਜੁੜ ਕੇ ਮਨੁੱਖ ਜਿਹੜਾ ਆ ਆਤਮਿਕ ਪ੍ਰਾਪਤੀ ਕਰ ਲੈਂਦਾ ਤੇ ਗੁਰੂ ਸਾਹਿਬ ਜੀ ਸਾਨੂੰ ਪ੍ਰਫੁੱਲਤ ਵੀ ਕਰਦੇ ਆ। ਸੋ ਮੈਂ ਜਿੱਥੇ ਵਧਾਈ ਦਿੰਦਾ, ਉੱਥੇ ਕਾਮਨਾ ਵੀ ਕਰਦਾ ਕਿ ਆ ਜਿਹੜਾ ਸਮਾਂ ਚੱਲ ਰਿਹਾ, ਬੜਾ ਵੱਡਾ ਪ੍ਰਕੋਪ ਚੱਲ ਰਿਹਾ ਪੰਜਾਬ 'ਚ, ਹੜ੍ਹਾਂ ਦੀ ਬੜੀ ਵੱਡੀ ਪ੍ਰਕੋਪੀ ਚੱਲ ਰਹੀ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਦੇ ਵੀ ਅਜਿਹਾ ਕੁਦਰਤੀ ਜਿਹੜੀਆਂ ਆਫਤਾਂ ਵਾਪਰਦੀਆਂ, ਉਹਨਾਂ ਦੇ ਵਿੱਚ ਆਪਣਾ ਯੋਗਦਾਨ ਪਾਉਣ ਤੋਂ ਪਿੱਛੇ ਨਹੀਂ ਹਟੀ। ਜਿੱਥੇ ਅੱਜ ਵਧਾਈਆਂ ਦਾ ਸਮਾਂ, ਉੱਥੇ ਲੋਕਾਂ ਦੇ ਵਿੱਚ ਮੈਂ ਹੁਣ ਬਾਟੇ ਦੇਖਦਾ ਆਇਆ, ਬਹੁਤ ਵੱਡਾ ਟੈਂਟ ਲਾ ਕੇ, ਕੋਈ ਟਰਾਲੀਆਂ ਲਾ ਕੇ ਸੜਕਾਂ ਤੇ ਬੈਠੇ ਆ, ਪਸ਼ੂ ਮਾਲ ਜਿਹੜਾ ਆ ਉਹ ਸੜਕਾਂ ਤੇ ਰੱਖਿਆ ਆ। ਸੋ ਗੁਰੂ ਸਾਹਿਬ ਕਿਰਪਾ ਕਰਨ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪਹਿਲਾਂ ਵੀ ਬਹੁਤ ਵੱਡੇ ਯਤਨ ਕੀਤੇ ਗਏ ਤੇ ਹੁਣ ਵੀ ਯਤਨ ਜਿਹੜੇ ਆ ਉਹ ਜਾਰੀ ਆ, ਤਾਂ ਕਿ ਕੋਈ ਇਸ ਧਰਤੀ ਦੇ ਉੱਤੇ ਭੁੱਖਾ ਨਾ ਸੌਵੇਂ, ਕਿਸੇ ਨੂੰ ਸਤਿਗੁਰੂ ਜੀ ਦੁੱਖ ਦਾ ਸਮਾਂ ਨਾ ਦੇਖਣ ਦੇਣ। ਸੋ ਦੁਬਾਰਾ ਫਿਰ ਅੱਜ ਦੇ ਇਸ ਸਤਿਗੁਰਾਂ ਦੇ ਮਹਾਨ ਗੁਰਪੁਰਬ ਦੀ, ਵਿਆਹ ਪੁਰਬ ਦੀ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਜੀ।
ਸ਼ਤਾਬਦੀਆਂ ਮਨਾਈਆਂ ਜਾ ਰਹੀਆਂ ਜੀ, ਉਹਦੇ ਪ੍ਰਬੰਧਾਂ ਬਾਰੇ ਕੁਝ ਦੱਸਿਆ ਹੈ?
ਸ਼ਤਾਬਦੀ ਬਾਬਤ ਮੈਂ ਪਹਿਲਾਂ ਵੀ ਉੱਥੇ ਕਹਿ ਕੇ ਆਇਆ ਕਿ ਇੱਕ ਸਾਡਾ ਨਗਰ ਕੀਰਤਨ ਜਿਹੜਾ ਆ ਕੇ ਤੇਈ ਨਵੰਬਰ ਨੂੰ ਅਨੰਦਪੁਰ ਦੀ ਧਰਤੀ ਤੇ ਆ ਕੇ ਉਹਦੀ ਗੁਰੂ ਸਾਹਿਬ ਜੀ ਨੇ ਫਾਈਨਲ ਹੋਣਾ, ਇੱਥੇ ਆ ਕੇ ਇੱਥੋਂ ਸੰਗ- ਸੰਗਤਾਂ ਨੇ ਜਿਹੜੀ ਆ ਉਹ ਛੁੱਟੀ ਲੈਣੀ ਆ, ਸੰਪੂਰਨਤਾ ਹੋਣੀ ਆ। ਉਹ ਤਕਰੀਬਨ ਇੱਕੀ ਤਰੀਕ ਤੋਂ ਲਗਾਤਾਰ ਗੁਰਦੁਆਰਾ ਧੋਬੜੀ ਸਾਹਿਬ ਤੋਂ ਉਹ ਜਾਰੀ ਆ, ਰੋਜ਼ ਦਾ ਪੜਾਅ ਦਰ ਪੜਾਅ, ਪੜਾਅ ਦਰ ਪੜਾਅ। ਤੇ ਮੈਂ ਸੰਗਤ ਨੂੰ ਵਧਾਈ ਵੀ ਦਿੰਦਾ, ਬਹੁਤ ਵੱਡੇ ਪੱਧਰ ਤੇ ਉਹਦੇ ਵਿੱਚ ਸ਼ਮੂਲੀਅਤ ਕਰਦੇ ਆ। ਇਸੇ ਤਰ੍ਹਾਂ ਮਟਨ ਤੋਂ ਇੱਕ ਸਾਡਾ ਨਗਰ ਕੀਰਤਨ ਉਹ ਤੁਹਾਡੇ ਆ ਨਗਰਾਂ ਵਿੱਚ ਹੀ ਆਊਗਾ, ਕਿਉਂਕਿ ਗੁਰੂ ਨਾਨਕ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਜਿਹੜਾ ਸ਼ਹੀਦੀ ਪੁਰਬ ਨੂੰ ਸਮਾਗਮ ਨਗਰ ਕੀਰਤਨ ਉਹ ਮਾਲਵੇ 'ਚ ਹੋਣਾ। ਇਹ ਜਿਹੜਾ ਮਟਨ ਤੋਂ ਆਉਣਾ, ਇਹ ਇੱਧਰ ਮਾਝੇ ਦੀ ਧਰਤੀ 'ਚੋਂ ਹੋ ਕੇ ਜਾਊਗਾ। ਇੱਕ ਮਹਾਨ ਨਗਰ ਕੀਰਤਨ ਸੀਸਗੰਜ ਗੁਰਦੁਆਰਾ ਸਾਹਿਬ ਤੋਂ ਵੀ ਆਉਣਾ, ਜਿੱਥੋਂ ਸਤਿਗੁਰੂ ਜੀ ਦਾ ਭਾਈ ਜੀਵਨ ਸਿੰਘ ਜੀ ਸੀਸ ਲੈ ਕੇ ਆਏ ਸੀ। ਸੋ ਇਹ ਬੜੇ ਵੱਡੇ ਸਮਾਗਮ ਆ। ਸਾਰੀ ਸੰਗਤ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ, ਵੱਧ ਤੋਂ ਵੱਧ ਇਹਨਾਂ ਵਿੱਚ ਆਪਣੀ ਸ਼ਮੂਲੀਅਤ ਕਰੋ। ਇਹ ਗੁਰੂ ਸਾਹਿਬ ਜੀ ਨੇ ਸਾਨੂੰ ਜਿਹੜੇ ਬਖਸ਼ਿਸ਼ ਕੀਤੇ ਆ, ਇਹਨਾਂ ਦਾ ਬੜਾ ਵੱਡਾ ਇੱਕ ਮਹੱਤਵ ਆ। ਜੇ ਗੁਰੂ ਤੇਗ ਬਹਾਦਰ ਪਾਤਸ਼ਾਹ ਸ਼ਹਾਦਤ ਨਾ ਦਿੰਦੇ, ਸੀਸ ਭੇਟ ਨਾ ਕਰਦੇ, ਤੇ ਸ਼ਾਇਦ ਇਸ ਹਿੰਦੁਸਤਾਨ ਦੀ ਜਿਹੜੀ ਆ ਤਸਵੀਰ ਕੋਈ ਹੋਰ ਹੀ ਹੁੰਦੀ। ਸੋ ਬਹੁਤ ਗੁਰੂ ਸਾਹਿਬ ਜੀ ਨੇ ਕਿਰਪਾ ਕਰਨ, ਬੜੇ ਪੱਧਰ ਪੱਧਰ ਤੇ ਸ਼੍ਰੋਮਣੀ ਕਮੇਟੀ ਦੇ ਜਿਹੜੇ ਇਹ ਸਾਰੇ ਪ੍ਰੋਗਰਾਮ ਆ ਉਹ ਚੱਲ ਰਹੇ ਆ।
Times Now Punjab.